ਕਿਸਾਨਾਂ ਨੇ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ 2 ਦਿਨਾਂ ਦੇ ਲਈ ਬੰਦ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਪਲਾਜ਼ਾ ਦੇ ਨਾਲ-ਨਾਲ ਭਾਜਪਾ ਆਗੂਆਂ ਦੇ ਘਰਾਂ ਦਾ ਵੀ ਘਿਰਾਓ ਕੀਤਾ ਜਾਵੇਗਾ। ਦੱਸ ਦਈਏ ਕਿ ਟੋਲ ਪਲਾਜ਼ਾ ਜਿਹੜਾ ਕਿ ਉਸ ਨੂੰ 2 ਦਿਨਾਂ ਦੇ ਲਈ ਕਿਸਾਨਾਂ ਦੇ ਵੱਲੋਂ ਬੰਦ ਕੀਤਾ ਗਿਆ ਹੈ।
ਇੱਕ ਤਰਫ ਕਿਸਾਨ ਦਿੱਲੀ ਸਰਕਾਰ ਨਾਲ ਗੱਲਬਾਤ ਕਰ ਰਿਹਾ ਹੈ, ਦੂਸਰੀ ਤਰਫ ਇੱਕ ਤਸਵੀਰ ਸਾਨੂੰ ਦੇਖਣ ਨੂੰ ਮਿਲੀ ਹੈ। ਮੈਂ ਤੁਹਾਨੂੰ ਤਸਵੀਰ ਦਿਖਾਊਂਗਾ ਲੁਧਿਆਣੇ 'ਚ ਲਾਡੋਵਾਲ ਟੋਲ, ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਹੈ, ਕਿਸਾਨ ਜਥੇਬੰਦੀਆਂ ਦੁਆਰਾ 2 ਦਿਨ ਬੰਦ ਹੈ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਜੁੜੇ ਹੋਏ ਨੇ, ਪੁੱਛਦੇ ਹਾਂ ਕਿ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹ ਇਹਨਾਂ ਨੇ ਕਿਉਂ ਬੰਦ ਕੀਤਾ ਤੇ ਕਿੰਨੇ ਦਿਨ ਤੱਕ ਬੰਦ ਰਹੂਗਾ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਲੁਧਿਆਣਾ।
ਸਰ, ਇਹ ਟੋਲ ਪਲਾਜ਼ਾ ਕਿੰਨੇ ਦਿਨ ਤੱਕ ਤੇ ਕਿਉਂ ਬੰਦ ਰਹੂਗਾ?
ਇਹ ਜੀ ਮਤਲਬ ਕਿ ਪਹਿਲਾਂ ਤਾਂ ਤੁਹਾਡਾ ਕਿੰਨੇ ਦਿਨ ਲਈ, ਕਿਉਂਕਿ ਇਹ 2 ਦਿਨ ਲਈ ਸਾਨੂੰ ਕਾਲ ਆਈ ਆ ਸਟੇਟ ਕਮੇਟੀ ਵੱਲੋਂ। ਕੱਲ੍ਹ ਹੀ ਜਦੋਂ ਕੱਲ੍ਹ ਟ੍ਰੇਡ ਯੂਨੀਅਨ ਨੇ ਭਾਰਤ ਬੰਦ ਸੱਦਾ ਸੀ, ਸ਼ਾਮ ਨੂੰ 4 ਵਜੇ ਸਾਨੂੰ ਸੁਨੇਹਾ ਆ ਗਿਆ ਕਿ ਕੱਲ੍ਹ ਤੱਕ ਜਦੋਂ ਸਰਕਾਰ ਨਾਲ ਗੱਲਬਾਤ ਆ ਜਿਹੜੀ, ਉਸ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਦਾ ਜਦ ਤੱਕ ਅਸੀਂ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕਰਾਂਗੇ, ਜਿਹ 'ਚੋਂ ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਆਪਾਂ ਟੋਲ ਜਿੱਥੇ ਖੜ੍ਹੇ ਹਾਂ ਲਾਡੋਵਾਲੇ ਫ੍ਰੀ ਕੀਤਾ ਹੋਇਆ ਵਾ। ਤੇ ਨਾਲ ਹੀ ਬੀਜੇਪੀ ਦੇ 3 ਲੀਡਰ ਜੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਪੰਜਾਬ ਪ੍ਰਧਾਨ ਤੇ ਨਾਲ ਉਹਨਾਂ ਦੇ ਕੇਵਲ ਢਿੱਲੋਂ, ਜਿਨ੍ਹਾਂ ਦੇ ਘਰਾਂ ਦੇ ਬਾਹਰ ਅਸੀਂ ਧਰਨੇ ਲਾਏ ਆ। ਤੇ ਬੀਜੇਪੀ ਸਰਕਾਰ ਦਾ ਉੱਥੇ ਅੱਜ ਲੋਕ ਪਿੱਟ ਸਿਆਪਾ ਕਰਨਗੇ, ਜਿਹੜੀ ਸਾਡੇ ਕਿਸਾਨਾਂ ਨੂੰ ਤੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਬੈਠਿਆਂ ਤੇ ਗੋਲੀਆਂ ਤੇ ਅਥਰੂ ਗੈਸ ਤੇ ਕੈਮੀਕਲ ਦੇ ਪਾਣੀ ਛਿੜਕਾਅ ਕਰ ਰਹੇ ਆ ਉਹਨਾਂ ਦੇ ਹੱਕ 'ਚ। ਤੇ ਜਿਹੜਾ ਸਾਡਾ ਕੱਲ੍ਹ ਕਿਸਾਨ ਸ਼ਹੀਦ ਹੋ ਗਿਆ ਤੇ ਉਹ ਬਹੁਤ ਨਿੰਦਣਯੋਗ ਆ। 200 ਤੋਂ ਉੱਤੇ ਕਿਸਾਨ ਜ਼ਖਮੀ ਪਏ ਆ। ਇਹਨਾਂ ਨੇ ਇੱਕ ਬਹੁਤ ਹੀ ਤਾਨਾਸ਼ਾਹੀ, ਇੱਕ ਖੱਟਰ ਸਰਕਾਰ ਨੇ ਇਹ ਕੰਮ ਕੀਤਾ ਵਾ ਕਿ ਲੋਕ ਲੰਘ ਰਹੇ ਸੀ ਸ਼ਾਂਤਮਈ ਆਪਣੇ ਰਾਜਧਾਨੀ ਵੱਲ ਜਾ ਰਹੇ ਆ ਤੇ ਇਹਨਾਂ ਰੋਕ ਕੇ ਦੁਬਾਰਾ ਕਰਕੇ ਸੈਂਟਰ ਸਰਕਾਰ ਨੇ ਇੱਕ ਮਤਲਬ ਇੰਡੀਆ ਪਾਕਿਸਤਾਨ ਵਾਲਾ ਬਾਰਡਰ ਬਣਾਇਆ ਪਿਆ।
ਰਾਤ ਨੂੰ ਵੀ ਬੰਦ ਰਹੂਗਾ ਟੋਲ ਪਲਾਜ਼ਾ?
ਹਾਂਜੀ, ਰਾਤ ਨੂੰ ਵੀ ਬੰਦ ਰਹੂਗਾ। ਇੱਥੇ ਸਾਡੇ ਸਾਰੇ ਬੰਦੇ ਰਾਤ ਨੂੰ ਵੀ ਰਹਿਣਗੇ। ਲੰਗਰ ਪਾਣੀ ਜਾਂ ਚਾਹ ਪਾਣੀ ਚੱਲ ਪਿਆ, ਸਾਰਾ ਆ ਗਿਆ, ਸਾਰਾ ਇੱਥੇ ਹੀ ਬਣੂਗਾ ਤੇ ਰਾਤ ਨੂੰ ਵੀ ਬੰਦ ਰਹੂਗਾ।
ਬਿਲਕੁਲ ਜੀ, ਇਹ ਕਿਸਾਨਾਂ ਨੇ ਕਿਹਾ ਹੈ ਕਿ ਜਦ ਤਾਈਂ ਗੱਲ ਉਹਨਾਂ ਨਾਲ ਮੀਟਿੰਗ ਹੁੰਦੀ ਹੈ, ਉਸ ਤੋਂ ਪਹਿਲਾਂ ਇਹ ਟੋਲ ਪਲਾਜ਼ਾ ਬੰਦ ਰਹੂਗਾ, ਦਿਨ ਰਾਤ ਬੰਦ ਰਹੂਗਾ। ਦੂਸਰੀ ਤਰਫ ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ 3 ਸੀਨੀਅਰ ਲੀਡਰਾਂ ਦੇ ਘਰ ਦੇ ਅੱਗੇ ਵੀ ਧਰਨੇ ਦਿੱਤੇ ਨੇ। ਦੇਖੋ, ਹੁਣ ਜੋ ਕੇਂਦਰ ਸਰਕਾਰ ਨਾਲ ਗੱਲ ਚੱਲ ਰਹੀ ਹੈ, ਉਹ ਕਿਸ ਰੁਖ ਬੈਠਦੀ ਹੈ, ਉਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਹਾਲ ਫਿਲਹਾਲ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਕਿਸਾਨ ਜਥੇਬੰਦੀ ਵੱਲੋਂ ਬੰਦ ਹੈ। ਲੁਧਿਆਣਾ ਲਾਡੋਵਾਲ ਤੋਂ ਮੈਂ ਅਰਵਿੰਦਰ ਸਵਾਨਾ, ANB news ਲਈ।